ਸਭ ਤੋਂ ਪਹਿਲਾਂ ਮੈਂ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜੀ, ਜਿਨ੍ਹਾਂ ਨੇ ਸਾਡੀ ਸਮੁੱਚੀ ਲੀਡਰਸ਼ਿਪ ਦੇ ਮਨ ਦੇ ਵਿੱਚ ਇਹ ਗੱਲ ਪਾਈ ਹੈ ਵੀ ਸਭ ਤੋਂ ਇਮਾਨਦਾਰ ਵਾਰਡ ਨੰਬਰ 3 ਦੇ ਵਿੱਚ ਜੇ ਕੋਈ ਹੈ ਤਾਂ ਉਹ ਜਤਿੰਦਰ ਕੌਰ ਐਸ ਕੇ, ਜੇ ਕੋਈ ਪੜ੍ਹਿਆ ਲਿਖਿਆ ਤਾਂ ਉਹ ਹੈ ਜਤਿੰਦਰ ਕੌਰ ਐਸ ਕੇ, ਤੇ ਜਿਹੜਾ ਗਰਾਊਂਡ ਦੇ ਨਾਲ ਜੁੜਿਆ ਹੋਇਆ ਤਾਂ ਉਹ ਹੈ ਜਤਿੰਦਰ ਕੌਰ ਐਸ ਕੇ। ਤੇ ਸਭ ਤੋਂ ਪਹਿਲਾਂ ਮੈਂ ਉਹ ਪਰਮਾਤਮਾ ਦਾ ਸ਼ੁਕਰਗੁਜ਼ਾਰ, ਦੂਜਾ ਸਮੁੱਚੀ ਲੀਡਰਸ਼ਿਪ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ, ਭਗਵੰਤ ਸਿੰਘ ਮਾਨ ਤੇ ਸਾਡੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਤੇ ਐਡਵੋਕੇਟ ਰਾਹੁਲ ਸਿੰਘ ਜੀ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਨਿਮਾਣਿਆਂ ਨੂੰ ਮਾਣ ਬਖਸ਼ਿਆ, ਵਾਰਡ ਨੰਬਰ 3 ਤੋਂ ਟਿਕਟ ਦਿੱਤੀ ਹੈ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ, ਇਹਦੇ ਵਿੱਚ ਦਸ਼ਮੇਸ਼ ਨਗਰ ਇਲਾਕਾ, ਫੁਲਕੀ ਇਨਕਲੇਵ, ਉਸ ਤੋਂ ਬਾਅਦ ਜੇ ਗੱਲ ਕਰਾਂ ਸੈਂਟਰ ਜੇਲ੍ਹ ਦੇ ਕੁਆਟਰ, ਪੁਲਿਸ ਲਾਈਨ ਤੇ ਕੁਝ ਏਰੀਆ ਭਾਖੜਾ ਇਨਕਲੇਵ ਦਾ ਵੀ ਪੈਂਦਾ। ਤੇ ਜਦੋਂ ਹੁਣ ਲੋਕਾਂ ਨੂੰ ਅਸੀਂ ਮਿਲ ਰਹੇ ਹਾਂ, ਬਹੁਤ ਵਧੀਆ ਪਿਆਰ ਤੇ ਹੁੰਗਾਰਾ ਮਿਲ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜਦੋਂ ਉਹਨਾਂ ਦੀ ਕੋਈ ਸਟਰੀਟ ਲਾਈਟ ਖਰਾਬ ਹੁੰਦੀ ਹੈ ਤਾਂ ਉਹ ਸਿਰਫ ਇੱਕ ਗਰੁੱਪ 'ਚ ਮੈਸੇਜ ਪਾਉਂਦੇ ਆ, ਉਸ ਤੋਂ ਬਾਅਦ ਉਹਨਾਂ ਦਾ ਕੰਮ ਹੈ ਜਿਹੜਾ ਨਾਲ ਦੀ ਨਾਲ ਹੁੰਦਾ। ਜੇ ਉਹਨਾਂ ਦੇ ਬਾਹਰ ਕੋਈ ਸੀਵਰੇਜ ਦੀ ਪ੍ਰੋਬਲਮ ਆਉਂਦੀ ਹੈ ਤੇ ਉਹਨਾਂ ਦਾ ਕੰਮ ਨਾਲ ਦੀ ਨਾਲ ਹੁੰਦਾ। ਠੀਕ ਹੈ, ਸਾਡੇ ਕੋਲ ਮੋਹਰ ਨਹੀਂ ਸੀ, ਪਰ ਅਸੀਂ ਜਿਹੜੇ MC ਦੇ ਲੈਵਲ ਦੇ ਜਿਹੜੇ ਕੰਮ ਹੈ ਉਹ ਅਸੀਂ ਕਰਵਾ ਰਹੇ ਹਾਂ। ਤੇ ਹੁਣ ਮੈਂ ਬੇਨਤੀ ਵੀ ਕਰਾਂਗਾ ਸਪੈਸ਼ਲ ਵਾਰਡ ਨੰਬਰ 3 ਦੇ ਵਾਸੀਆਂ ਨੂੰ ਵੀ ਭਾਈ ਜਿਹੜੀ ਸਰਕਾਰ ਹੈ ਉਹ ਸੱਸ ਹੈ, ਤੇ ਜੇ ਚੁਣਨਾ ਨੂੰਹ ਜੇ ਘਰ ਦੇ ਵਿੱਚ ਚਾਹੀਦੀ ਹੈ ਤਾਂ ਉਹ ਤੁਸੀਂ ਜਿਹੜੀ ਲਿਆਣੀ ਹੈ ਤਾਂ ਉਹ ਆਮ ਆਦਮੀ ਪਾਰਟੀ ਦੀ ਲਿਆਇਓ, ਜੇ ਦੂਜੀ ਪਾਰਟੀ ਦੀ ਹੋਈ ਤਾਂ ਕਲੇਸ਼ ਹੀ ਹੁੰਦਾ। ਹੁਣ ਇਹ ਨੂੰਹ ਸੱਸ ਦਾ ਜਿਹੜਾ ਪਿਆਰ ਹੈ, ਉਹਦੇ ਲਈ ਜਿਹੜੀ ਨੂੰਹ ਹੈ ਆਮ ਆਦਮੀ ਪਾਰਟੀ ਦੀ ਉਹ ਜਤਿੰਦਰ ਕੌਰ ਐਸ ਕੇ ਹੈ, ਤੇ ਇਹਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਓ। ਜਿਹੜੀਆਂ ਸੜਕਾਂ ਤੇ ਜਿਹੜੀਆਂ ਤੁਹਾਡੀਆਂ ਸੀਵਰੇਜ ਦੀ ਜਿਹੜੀ ਵੀ ਕੋਈ ਸਮੱਸਿਆ, ਸਭ ਤੋਂ ਪਹਿਲ ਦੇ ਆਧਾਰ ਤੇ ਕੀਤੀ ਜਾਏਗੀ। ਔਰ ਸਾਡਾ ਇੱਕ ਸੁਪਨਾ ਹੈ, ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਦਾ ਸੁਪਨਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਡਾਕਟਰ ਬਲਬੀਰ ਸਿੰਘ ਜੀ ਦਾ ਸੁਪਨਾ ਹੈ ਪੰਜਾਬ ਨੂੰ ਸਿਹਤਮੰਦ ਪੰਜਾਬ ਦਾ, ਸਾਡਾ ਵੀ ਇੱਕ ਸੁਪਨਾ ਹੈ ਅਸੀਂ ਵਾਰਡ ਨੂੰ ਨੰਬਰ 1 ਬਣਾਉਣਾ ਹੈ। ਵੀ ਅਸੀਂ ਜੇ ਗੱਲ ਕਰੀਏ ਪੰਜਾਬ ਦੇ ਵਿੱਚ ਇੱਕ ਰੋਲ ਮਾਡਲ ਬਣਾਉਣਾ ਹੈ ਵੀ ਵਾਰਡ ਨੰਬਰ 3 ਐਸਾ ਵਾਰਡ ਹੈ ਜਿਹੜਾ ਵਾਰਡ ਨੰਬਰ 1 ਪਹਿਲੇ ਮਤਲਬ ਪੰਜਾਬ ਦੇ ਵਿੱਚ ਆਏਗਾ, ਜਿਹਨੂੰ ਦੇਖ ਕੇ ਲੋਕ ਬਾਕੀ ਵਾਰਡ ਹੈ ਜਿਹੜੇ ਮੇਰੇ MC ਭਰਾ ਜਿਹੜੇ ਦੂਜੇ ਬਣਨਗੇ ਉਹ ਵੀ ਰੋਲ ਮਾਡਲ ਬਣਾ ਕੇ ਤੇ ਉਹਦੇ ਆਧਾਰ ਤੇ ਚੱਲਣਗੇ। ਅਸੀਂ ਇਸ ਨੂੰ ਨੰਬਰ 1 ਤੇ ਲਿਆਉਣਾ ਚਾਹੁੰਦੇ ਹਾਂ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਡ ਨੰਬਰ 3 ਤੋਂ ਟਿਕਟ ਮਿਲਣ ਤੇ ਮੈਂ ਸਭ ਤੋਂ ਪਹਿਲਾਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਜੀ ਮਾਨ, ਡਾਕਟਰ ਬਲਬੀਰ ਸਿੰਘ ਜੀ ਸਾਡੇ ਸਿਹਤ ਮੰਤਰੀ ਅਤੇ ਉਹਨਾਂ ਦੇ ਫਰਜ਼ੰਦ ਰਾਹੁਲ ਸੈਣੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ।
ਦੇਖੋ ਜੀ, 3 ਸਾਲ ਤੋਂ ਅਸੀਂ, ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਅਸੀਂ ਆਪਣੇ ਵਾਰਡ ਨੰਬਰ 3 ਦੇ ਵਿੱਚ ਪੂਰੀ ਤਰ੍ਹਾਂ ਐਕਟਿਵ ਹਾਂ। ਗਰਾਊਂਡ ਲੈਵਲ ਤੇ ਅਸੀਂ ਕੰਮ ਕਰ ਰਹੇ ਹਾਂ। ਬਹੁਤ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ ਵਾਰਡ ਦੇ ਵਿੱਚ, ਟਾਈਮ ਟੂ ਟਾਈਮ ਅਸੀਂ ਆਪ ਜੀ ਨੂੰ ਦੱਸਦੇ ਵੀ ਰਹਿੰਦੇ ਹਾਂ। ਮਹਿਲਾਵਾਂ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਉਹ 1000 ਰੁਪਇਆ ਦੇਣਗੇ। ਕੰਮ ਨੂੰ ਟਾਈਮ ਲੱਗਦਾ ਹੈ, ਦੇਣਗੇ, ਜ਼ਰੂਰ ਦੇਣਗੇ। ਇਹ ਮੈਂ ਵੀ ਆਪ ਜੀ ਨੂੰ ਵਾਅਦਾ ਕਰਦੀ ਹਾਂ ਕਿ ਜਦੋਂ ਵੀ ਟਾਈਮ ਆਏਗਾ ਤੇ ਉਹ ਮਹਿਲਾਵਾਂ ਦੀ ਉਹ ਵਾਲੀ ਗਰੰਟੀ ਜ਼ਰੂਰ ਪੂਰੀ ਕੀਤੀ ਜਾਏਗੀ।
ਇਸ ਤੋਂ ਇਲਾਵਾ ਮਹਿਲਾਵਾਂ ਦੀ ਜਦੋਂ ਤੁਸੀਂ ਐਮਸੀ ਬਣ ਗਏ, ਵਿਸ਼ੇਸ਼ ਤੌਰ ਤੇ ਕੀ ਉਪਰਾਲੇ ਹੋਣਗੇ ਜੀ?
ਮਹਿਲਾਵਾਂ ਵਾਸਤੇ ਦੇਖੋ ਜੀ, ਜਿਵੇਂ ਕਈ ਲੇਡੀਜ਼, ਕਈ ਕੁੜੀਆਂ ਹੁੰਦੀਆਂ ਪੜ੍ਹੀਆਂ ਲਿਖੀਆਂ ਹੁੰਦੀਆਂ ਨੇ ਤੇ ਉਹ ਚਾਹੁੰਦੀਆਂ ਨੇ ਵੀ ਸਾਨੂੰ ਨੌਕਰੀ ਮਿਲੇ, ਕੁਆਲੀਫਾਈਡ ਵੀ ਹੁੰਦੀਆਂ ਨੇ ਤੇ ਜਿਹੜੀਆਂ ਚਲੋ ਘੱਟ ਕੁਆਲੀਫਾਈਡ ਨੇ, ਕਈ ਵਾਰੀ ਉਹ ਵੀ ਚਾਹੁੰਦੇ ਆ ਕਿ ਸਾਨੂੰ ਕੋਈ ਜੋਬ ਮਿਲੇ। ਤਾਂ ਇਸ ਟਾਈਪ ਦੇ ਮਤਲਬ ਘਰਾਂ 'ਚ ਕਰਨ ਵਾਲੇ ਕੰਮ, ਜਿਵੇਂ ਡਾਕਟਰ ਸਾਹਿਬ ਕਹਿੰਦੇ ਨੇ ਵੀ ਜਿਵੇਂ ਛੋਟੀਆਂ ਛੋਟੀਆਂ ਫੈਕਟਰੀਆਂ ਜਿਨ੍ਹਾਂ 'ਚ ਲੇਡੀਜ਼ ਬੈਗ ਵਗੈਰਾ ਸੀਨ ਦਾ ਕੰਮ ਕਰਨ, ਇਹੋ ਜਿਹੇ ਉਪਰਾਲੇ ਕੀਤੇ ਜਾਣਗੇ ਜੀ ਮਹਿਲਾਵਾਂ ਵਾਸਤੇ।
ਨਗਰ ਨਿਗਮ ਦੇ ਜਦੋਂ ਚੋਣ ਹੋ ਜਾਂਦੇ ਆ, ਤੁਸੀਂ ਐਮਸੀ ਬਣ ਜਾਂਦੇ ਹੋ, ਕੀ ਲੱਗਦਾ ਕਿਹੜੇ ਕਿਹੜੇ ਪਹਿਲ ਦੇ ਆਧਾਰ ਤੇ ਤੁਹਾਡੇ ਕੰਮ ਹੋਣੇ ਚਾਹੀਦੇ?
ਸਾਡੇ ਦੇਖੋ ਜੀ, ਸਾਡੇ ਕੰਮ ਤਾਂ ਆਲਰੇਡੀ ਚੱਲ ਰਹੇ ਨੇ ਜੀ, ਬੇਸ਼ੱਕ ਅਸੀਂ ਐਮਸੀ ਨਹੀਂ ਸੀ ਹੈਗੇ। ਤੇ ਅਸੀਂ ਆਪ ਜੀ ਨੂੰ ਪਤਾ ਹੋਏਗਾ ਕਿ ਫੁਲਕਾ ਐਨਕਲੇਵ ਦੇ ਗੇਟ ਨੰਬਰ 2 ਦੇ ਸਾਹਮਣੇ ਤੋਂ ਜਿਹੜੀ ਸੜਕ ਸੀ, ਉੱਥੇ ਬਹੁਤ ਬੁਰਾ ਹਾਲ ਸੀ। 4-4, 5-5 ਫੁੱਟ ਪਾਣੀ ਉੱਥੇ ਖੜ੍ਹਦਾ ਸੀ, ਬਰਸਾਤਾਂ ਦੇ ਦਿਨਾਂ 'ਚ ਉੱਥੇ ਲੰਘਿਆ ਨਹੀਂ ਸੀ ਜਾਂਦਾ। ਉਹ ਵਾਲੀ ਸੜਕ ਬੜੀ ਵਧੀਆ ਬਣ ਗਈ ਹੈ ਜੀ, ਜਿੱਥੇ ਆਪਾਂ ਇਸ ਟਾਈਮ ਖੜ੍ਹੇ ਹਾਂ। ਇਹ ਵਾਲੀ ਸੜਕ ਦਾ ਕੰਮ ਆਲਰੇਡੀ ਚੱਲ ਰਿਹਾ ਜੀ, ਆਨੰਦ ਨਗਰ ਬੀ ਤੋਂ ਲੈ ਕੇ ਫੁਲਕਾ ਐਨਕਲੇਵ ਦੇ ਗੇਟ ਤੱਕ ਇਹ ਪੂਰੀ ਬੜੀ ਵਧੀਆ ਸੜਕ ਬਣੇਗੀ। ਇਸ ਤੋਂ ਇਲਾਵਾ ਅਸੀਂ ਕਹਿੰਦੇ ਹਾਂ ਜੀ, ਗਲੀਆਂ ਦੇ ਵਿੱਚ CCTV ਕੈਮਰੇ ਲੱਗੇ ਹੋਣੇ ਚਾਹੀਦੇ। ਅਸੀਂ ਇਸ ਚੀਜ਼ ਦੀ ਡਿਮਾਂਡ ਵੀ ਪਾਈ ਸੀ। ਤੇ ਇੱਕ ਆਪਣਾ ਜੀ ਅਵਾਰਾ ਕੁੱਤਿਆਂ ਦੀ, ਪਸ਼ੂਆਂ ਦੀ ਜਿਹੜੀ ਇਹ ਸਾਨੂੰ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ, ਤੇ ਜਦੋਂ ਮੋਹਰ ਹੋਏਗੀ ਇਹ ਕੰਮ ਤਾਂ ਸਾਡੇ ਆਪੇ ਹੀ ਹੋਣਗੇ। ਅਸੀਂ ਵਾਅਦਾ ਵੀ ਕਰਦੇ ਹਾਂ ਲੋਕਾਂ ਨਾਲ ਵੀ ਇਹ ਕੰਮ ਅਸੀਂ ਪਹਿਲ ਦੇ ਆਧਾਰ ਤੇ ਕਰਵਾਵਾਂਗੇ।
ਵਾਰਡ ਨੰਬਰ 3 ਦੇ ਵੋਟਰਾਂ ਨੂੰ ਕੀ ਅਪੀਲ ਹੈ ਜੀ?
ਵਾਰਡ ਨੰਬਰ 3 ਦੇ ਵੋਟਰਾਂ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਇਸ ਵਾਰੀ ਵੋਟ ਕਿਸੇ ਸਰਕਾਰ, ਕਿਸੇ ਕੈਂਡੀਡੇਟ ਦੇ ਨਾਮ ਨੂੰ ਨਾ ਦਿਓ, ਤੁਸੀਂ ਆਪਣੀ ਵੋਟ ਵਿਕਾਸ ਦੇ ਨਾਮ ਤੇ ਦਿਓ। ਜਿਸ ਤਰ੍ਹਾਂ ਅਸੀਂ ਪਹਿਲਾਂ ਕੰਮ ਕੀਤੇ ਆ, ਬਾਕੀ ਜਿਹੜੇ ਕੰਮ ਰਹਿ